ਦੇਤੀ ਚੇਤੇ ਪੋਚਾ ਲਾ ਲਵਾ ਕਿਤੇ ਕੋਈ ਪੈੜਾ ਨਾ ਪਾ ਜਾਵੇ ਐਂਟੀ ਡਾਕਟਰ ਸਾਹਿਬ ਆਏ ਨਹੀਂ ਹਾਲੇ ਫੜੀ ਜਾਂਦੀ ਪਈ ਐ ਤੇ ਇਸ ਦਾ ਨਹੀਂ ਤੁਹਾਨੂੰ ਜੁੱਤੀਆਂ ਲੈ ਕੇ ਅੰਦਰ ਆ ਗਏ ਫ੍ਰੇਸਨ ਥੇਟਰ ਚ ਆ ਜਾਂਦੇ ਨੇ ਬੜੀ ਬਤਵੀਜ਼ ਐ ਬੋਲਦੀ ਕਿ ਉਹ ਇੱਥੇ ਗਾਵੇਂ ਕੁਝ ਕਰਨਾ ਹੀ ਪਊ ਇੱਕ ਹੈਗੀ ਐ ਦੂਜੀ ਰੱਖਣੀ ਨਹੀਂ ਅਸੀਂ ਬੀਜੀ ਇਹ ਕੀ ਕਹਿ ਰਹੇ ਹੋ ਤੁਸੀਂ ਇਹ ਠੀਕ ਨਹੀਂ ਐ ਇਹ ਪਾਪ ਆ ਕੀ ਸਹੀ ਐ ਤੇ ਕੀ ਗਲਤ ਤੇਰੇ ਨਾਲ ਵੱਧ ਪਤਾ ਮੈਨੂੰ ਪਰ ਕੀ ਫਰਕ ਪੈ ਜਾਏਗਾ ਜੇ ਲੜਕੀ ਹੋ ਜਾਏਗੀ ਤਾਂ 40 ਪੂਰੇ 40 ਕਿੱਲੇ ਜਮੀਨਾ ਤੇ ਇੱਕ ਸ਼ੈਲਨ ਜਾਨ ਮਾਰ ਕੇ ਬਚਾਇਆ ਸ਼ਰੀਕਾ ਤੋਂ ਤੇਰੇ ਧੀਆਂ ਦੇ ਦਾਦ ਚ ਨਹੀਂ ਮੰਡਲੇ ਮੈਂ ਇਹਨਾਂ ਨੂੰ ਸੰਭਾਲਣ ਵਾਲਾ ਤਾਂ ਚਾਹੀਦਾ ਹੀ ਐ ਸਮਝੀ ਨਾ ਮੈਂ ਦੇਖਦੀ ਆ ਜੇ ਲੈਬ ਵਾਲਾ ਆ ਗਿਆ ਹੋਵੇ ਤਾਂ ਜੇ ਡਾਕਟਰ ਸਾਹਿਬ ਪਹਿਲਾਂ ਆ ਜਾਣ ਤਾਂ ਤੂੰ ਚਲੇ ਜਾਈ ਨਾ ਇਹ ਰੋਣ ਵਾਲਾ ਮੂੰਹ ਕਾ ਤੂੰ ਬਣਾਇਆ ਹਲੇ ਕਿਹੜਾ ਕੁਝ ਪਤਾ ਲੱਗਾ ਕੀ ਪਤਾ ਲੋੜ ਹੀ ਨਾ ਪਵੇ ਹੈਲੋ ਦੀਪ ਉਹ ਦੀਪ ਮੈਂ ਸਿਰਜਣਾ ਦੀਪੀ ਜੀ ਮੈਨੂੰ ਕਲੀਨਿਕ ਤੇ ਲਿਆਏ ਨੇ ਉਹ ਕਹ ਰਹੇ ਨੇ ਜੀ ਲੜਕੀ ਹੋਈ ਤਾਂ ਓਹੋ ਤੂੰ ਐਨੀ ਗੱਲ ਮੈਨੂੰ ਫੋਨ ਕਰ ਦਿੱਤਾ ਨਾਲੇ ਜੇ ਬੀਜੀ ਕਹ ਰਹੇ ਨੇ ਤਾਂ ਠੀਕ ਹੀ ਕਹਿ ਰਹੇ ਹੋਣਗੇ ਤੂੰ ਕਰ ਲੈ ਜਿਵੇਂ ਉਹ ਕਹਿੰਦੇ ਨੇ ਮੈਂ ਬਿਜ਼ੀ ਆ ਇਸ ਵੇਲੇ ਨਾ ਜਦ ਮੈਂ ਕਹਤਾ ਸੀ ਫਕੀਰ ਔਰ ਸੀਦੀਪ ਨੂੰ ਫੋਨ ਕਰਨ ਦੀ ਬੀਜੀ ਉਹ ਮੇਰੇ ਜੀਵਨ ਸਾਥੀ ਨੇ ਕਿ ਐਦਾਂ ਦੇ ਮਾਵਲਿਆਂ ਤੇ ਮੈਂ ਉਹਨਾਂ ਨਾਲ ਸਲਾਹ ਵੀ ਨਹੀਂ ਕਰ ਸਕਦੀ ਮੇਰੀਸਲਾ ਉਹ ਕੋਈ ਮਾਇਨੇ ਨਹੀਂ ਰੱਖਦੀ ਮੈਂ ਨੌਕਰਾਨੀ ਰੱਖੀਆ ਤੇਰੀਆਂ ਪਹਿਲਾ ਸਹਣ ਕਰ ਲੀਆ ਮੈਂ ਫੋਨ ਨਹੀਂ ਸਹਣ ਕਰਦੀਆ ਨਾਲ ਇੱਕ ਕੁੜੀ ਥੋੜੀ ਐ ਜੋ ਦੂਜੀ ਮੰਡ ਨੂੰ ਫੇਰਦੀ ਆਂ ਬੀਜੀ ਮੱਥੇ ਵਿੱਚ ਤਾਂ ਉਹੀ ਮੰਡਿਆ ਜਾਣਾ ਜੋ ਕੁਦਰਤ ਚਾਹੇਗੀ ਇਹ ਤੂੰ ਮੇਰੇ ਤੇ ਛੱਡ ਦੇ ਤਾਂ ਹੀ ਤਾਂ ਡਾਕਟਰ ਦੇ ਲੈ ਕੇ ਆਈ ਆਂ ਪਰ ਇਸ ਗੱਲ ਦੀ ਕੀ ਗਾਰੰਟੀ ਐ ਕਿ ਇਸ ਵਾਰ ਮੁੰਡਈ ਹੋ ਜੀ ਲੜਕੀ ਹੋਗੀ ਫੇਰ ਫੇਰ ਦੀ ਫੇਰ ਵੇਖੀ ਸ਼੍ਰੀਮਤੀ ਹਾਲਤ ਬਹੁਤ ਕ੍ਰਿਟੀਕਲ ਸੀ ਬਟ ਡੈਗ ਗੋਡ ਉਹਦੀ ਜਾਨ ਬਚ ਗਈ ਮਿਸ ਸਿਰਜਣਾ ਸੌਰੀ ਤੁਹਾਨੂੰ ਮੇਟ ਕਰਨੀ ਪਈ ਜੀ ਡਾਕਟਰ ਸਾਹਿਬ ਸਕੈਨਿੰਗ ਲਈ ਆਏ ਹੋ ਜੀ ਹਾਂ ਡਾਕਟਰ ਸਾਹਿਬ ਸੌਰੀ ਤਾਂ ਟੀਨਰ ਫੋਨ ਦੀ ਗੱਲ ਹੋਈ ਸੀ ਅੱਜ ਕੈਬਿਨ ਵਿੱਚ ਬੈ ਕੇ ਗੱਲ ਕਰਦੇ ਹਾਂ ਮਿਸ ਸਿਰਜਣਾ ਮੈਨੂੰ ਇੱਕ ਗੱਲ ਦੱਸੋ ਤੁਸੀਂ ਪੜੇ ਲਿਖੇ ਹੋ ਹੁਣ ਜੇ ਪੜੇ ਲਿਖੇ ਲੋਕ ਵੀ ਇਦਾਂ ਹੀ ਫਰਟਣ ਲੱਗ ਪੈਂ ਤਾਂ ਬਾਕੀ ਸੋਸਾਇਟੀ ਦਾ ਕੀ ਬਣੂ ਪਰ ਡਾਕਟਰ ਸਾਹਿਬ ਤੁਸੀਂ ਵੀ ਤਾਂ ਪੜੇ ਲਿਖੇ ਹੋ ਮੇਰਾ profession ਇਹ ਤਾਂ ਨਹੀਂ ਪਰ ਡਾਕਟਰ ਸਾਹਿਬ ਤੁਸੀਂ ਲੋਕਾਂ ਨੂੰ ਸਮਝਾ ਸਕਦੇ ਹੋ ਕਾਣ ਸਮਝੇਗਾ ਹੁਣ ਜੇ ਮੈਂ ਤੁਹਾਨੂੰ કહਾਂ ਕਿ ਇਹ ਸਹੀ ਨਹੀਂ ਹੈ ਰੋਕ ਦੋ ਕਿ ਤੁਸੀਂ ਮੰਨ ਲੋਗੇ ਪਰ ਡਾਕਟਰ ਸਾਹਿਬ ਮੇਰੀ ਕੋਈ ਮਜਬੂਰੀ ਵੀ ਤਾਂ ਹੋ ਸਕਦੀ ਹੈ ਕੋਇ ਰਿਜ਼ਲਟ ਨਹੀਂ ਦੀਪ ਪ੍ਰਦੀਪ ਵੀ ਮੈਨੂੰ ਇੰਜ ਲੱਗਦਾ ਜੋ ਵੀ ਜੀ ਕਰ ਰਹੇ ਨੇ ਉਹ ਸਭ ਗਲਤ ਆ ਕੀ ਠੀਕ ਹੈ ਤੇ ਕੀ ਗਲਤ ਵੀਜੀ ਤੇ ਨਾਲ ਵੱਧ ਜਾਣਦੇ ਨੇ ਉਹਨਾਂ ਨੇ ਦੁਨੀਆ ਦੇ ਕੀ ਹੋਈ ਐ ਨਾਲੇ ਹੁਣ ਤੋਂ ਵਾਰ-ਵਾਰ ਮੈਨੂੰ ਫੋਨ ਕਰਕੇ ਪਰੇਸ਼ਾਨ ਨਾ ਕਰ ਆਹੀ ਗੱਲ ਨਹੀਂ ਪਸੰਦ ਬੀਬੀ ਰਾਣੀਆਂ ਸਾਡੇ ਵੇਲੇ ਚੰਗੇ ਸੀ ਆ ਨਾ ਮੁਰਾਦ ਮਸ਼ੀਨਾ ਤਾਂ ਨਹੀਂ ਸੀ ਹੁੰਦੀਆਂ ਲੋਕ ਭਾਵੇਂ ਔਖੇ ਔਕੇ ਪਾਲਦੇ ਭਾਵੇਂ ਸੌਖੇ ਔਕੇ ਪਾਲਤਾ ਰਹਿੰਦੇ ਸੀ ਈਆਂ ਨੂੰ ਤੇ ਤੇਰਾ ਘਰ ਵਾਲਾ ਵੀ ਇਹੇ ਸੋਚਦਾ ਆ ਮਾਸੀ ਚੱਲ ਫਿਰ ਤੂੰ ਕਾਦੋਂ ਮੰਨ ਤੇ ਬੋਝ ਰੱਖਿਆ ਜੇ ਉਹ ਨਹੀਂ ਸੋਚਦਾ ਮੈਂ ਕਿਉਂ ਨਾ ਸੋਚਾਂ ਮਾਸੀ ਮੇਰੇ ਅੰਦਰ ਦਿਲ ਧੜਕਦਾ ਹੈ ਜਿਸ ਵਿੱਚ ਮੈਨੂੰ ਇੱਕ ਨਹੀਂ ਦੋ ਦੋ ਆਵਾਜ਼ਾਂ ਸੁਣਦੀਆਂ ਨੇ ਸਿਰਫ ਕੁਝ ਕੁ ਮਿੰਟਾਂ ਦੀ ਗੱਲ ਹੈ ਧੀਏ ਫਿਰ ਸਭ ਠੀਕ ਹੋ ਜਾਏਗਾ ਇਹ ਬਾਹਰ ਕੀ ਹੋ ਰਿਹਾ ਇਹਨੀਆਂ ਆਵਾਜ਼ਾਂ ਆ ਕਾਦੀਆਂ ਨੇ ਕੀ ਹੋਇਆ ਮਾਸੀ ਡਾਕਟਰ ਸਾਹਿਬ ਮੇਰੇ ਤੋਂ ਨਹੀਂ ਇਹ ਸਭ ਕੁਝ ਹੋਣਾ ਨਹੀਂ ਹੁੰਦਾ ਕਿ ਮਤਲਬ ਅਜੇਹਾ ਕੁਝ ਮੇਰੇ ਹਸਪਤਾਲ ਵਿੱਚ ਨਹੀਂ ਹੁੰਦਾ ਕਿਉਂ ਨਹੀਂ ਹੋਏਗਾ ਡਾਕਟਰ ਸਾਹਿਬ ਜ਼ਰੂਰ ਹੋਏਗਾ ਮੈਂ ਤੁਹਾਨੂੰ ਇੱਕ ਵਾਰ ਕਹਾਂ ਨਾ ਇਹ ਨਹੀਂ ਹੋ ਸਕਦਾ ਡਾਕਟਰ ਸਾਹਿਬ ਸਾਡੀ ਵੀ ਲੋੜ ਹੈ ਕੋਈ ਉਸਦੀ ਵੀ ਹੈ ਫਿਰ ਤੋਰ ਜੇ ਪਏ ਉਹਦੇ ਘਰ ਪਕਾ ਲੈ ਜਿੰਨੀਆਂ ਲੋੜਾਂ ਪਕਾਣੀਆਂ ਨੇ ਸਾਡੇ ਘਰ ਤਾਂ ਸਾਡੀਓ ਲੋੜ ਪੂਰੀਗੀ ਪਰ ਵੀਜੀ ਉਸ ਘਰ ਵਿੱਚ ਮੈਂ ਵੀ ਤਾਂ ਸ਼ਾਮਲ ਹਾਂ ਨਾ ਕਿਉਂ ਤੂੰ ਕਾ ਤੂੰ ਸ਼ਾਮਲ ਆ ਕੀ ਲੈ ਕੇ ਆਈ ਸੀ ਆਪਣੇ ਘਰੋਂ ਉਹੀ ਟੁੱਟਾ ਭਜਾ ਦਾਜ ਬੀਜੀ ਮੈਂ ਉਸ ਘਰ ਵਿੱਚ ਆਪਣੇ ਆਪ ਨੂੰ ਲੈ ਕੇ ਆਈ ਸੀ ਪੂਰੇ ਤਨ ਨਾਲ ਪੂਰੇ ਮਨ ਨਾਲ ਕੀ ਕੋਈ ਮੋਹ ਨਹੀਂ ਮੇਰਾ ਕੋਈ ਮੋਹ ਨਹੀਂ ਮੇਰੇ ਤਨ ਦਾ ਮੇਰੇ ਮਨ ਦਾ ਮੇਰੀ ਹੋਂਦ ਦਾ 3600 ਮਿਲਦੀ ਸੀ ਤੇਰੇ ਵਰਗੀਆਂ ਤੇ ਨਾਲ ਮੋਟਰ ਕਾਰਾਂ ਹੁਣ ਤੂੰ ਬੜਾ ਤਮਾਸ਼ਾ ਜਨ ਕਰਕੇ ਵਿਖਾ ਲੋ ਕ ਸਾਹਮਣੇ ਜਿਵੇਂ ਮੈਂ ਕਹਿੰਦੀ ਆ ਨਾ ਉਵੇਂ ਹੀ ਕਰ ਲੈ ਨਹੀਂ ਬੀਜੀ ਕੀ ਨਹੀਂ ਹਾਂ ਬੀਜੀ ਜੇ ਤੁਹਾਡੀ ਪ੍ਰਾਪਰਟੀ ਕਲਚਰ ਦੇ ਵਿੱਚ ਮੋਂ ਸਿਰਫ ਔਰਤ ਦੇ ਕੁੱਖ ਨੂੰ ਲੱਗਣ ਵਾਲੇ ਫਲ ਦਾ ਹੈ ਤਾਂ ਮੈਂ ਕਿਸੇ ਵੀ ਕੀਮਤ ਦੇ ਤੁਹਾਨੂੰ ਆਪਣੀ ਕੁੱਖ ਕਿਰਾਏ ਤੇ ਦੇਣ ਲਈ ਤਿਆਰ ਨਹੀਂ ਹਾਂ ਫਿਰ ਤੋਜਾ ਮੇਰਾ ਘਰ ਛੱਡ ਕੇ ਜਾਓ ਬੀਜੀ ਛੱਡਿਆ ਤੋਂ ਡੱਕ ਲੈ ਜੀ ਆਪਣੀ ਧੀ ਨੂੰ ਵੀ ਨਾਲ ਕੋਈ ਗੱਲ ਨਹੀਂ ਬੀਜੀ ਮੈਂ ਇੰਨੇ ਕਾਬਲ ਹਾਂ ਕਿ ਮੈਂ ਆਪਣੀਆਂ ਧੀਆ ਪਾਲ ਸਕਦੀ ਆ ਇਹ ਤੋ ਕੀ ਗੱਲ ਕਰਦੀ ਐ ਤੁਸੀਂ ਐਵੇਂ ਘਰ ਪਰਿਵਾਰ ਤੋਂ ਵਿਛੜ ਕੇ ਸਮੱਸਿਆ ਹੱਲ ਹੋ ਜੂਗੀ ਭਲਾ ਘਰ ਪਰਿਵਾਰ ਦੇ ਵਿੱਚ ਰਹਿ ਕੇ ਵੀ ਤਾਂ ਸਮੱਸਿਆ ਨਹੀਂ ਹੱਲ ਹੁੰਦੀ ਪਈ ਮਾਸੀ ਇਸ ਲਈ ਮੈਂ ਸਿਰਜਣਾ ਇਹ ਸਮੱਸਿਆ ਸਿਰ ਤੁਹਾਡੀ ਨਹੀਂ ਪੂਰੀ ਸੋਸਾਇਟੀ ਦੀ ਹੈ ਅਪਾ ਇਕੱਲੇ ਸੋਸਾਇਟੀ ਨੂੰ ਨਹੀਂ ਬਦਲ ਸਕਦੇ ਪਰ ਡਾਕਟਰ ਸਾਹਿਬ ਨੇ ਕੁਝ ਵੀ ਬਦਲੇ ਜਾਣ ਬਾਰੇ ਨਹੀਂ ਕਹਿ ਰਹੀ ਮੈਂ ਤਾਂ ਸਭ ਨੂੰ ਆਪਣੇ ਆਪ ਨੂੰ ਬਦਲੇ ਜਾਣ ਤੋਂ ਬਚਾ ਰਹੀ ਹਾਂ ਦੀਪੇ ਕੋ ਤਾਂ ਤੂੰ ਆ ਗਿਆ ਆ ਦੇਖ ਪੁੱਤ ਕੀ ਤਮਾਸ਼ਾ ਕਰੀ ਜਾਂਦੀ ਐ ਲੋਕਾਂ ਸਾਹਮਣੇ ਕਿੰਨਾ ਚਲੂਸ ਕੱਢਦੀ ਪਈ ਐ ਦੀਪ ਸੋਰੀ ਮੈਂ ਤੂੰ ਕਿ ਸਾਰੀ ਫੀਲ ਕਰਦੀ ਐ ਸੌਰੀ ਤਾਂ ਮੈਨੂੰ ਫੀਲ ਕਰਨੀ ਚਾਹੀਦੀ ਆ ਜਿਹੜਾ ਫੈਸਲਾ ਮੈਨੂੰ ਕਰਨਾ ਚਾਹੀਦਾ ਸੀ ਉਹ ਫੈਸਲਾ ਤੈਨੂੰ ਕਰਨਾ ਪਿਆ ਬੀਬੇ ਇਹ ਕੀ ਕਹਿ ਰਹੇ ਆ ਤੂੰ ਇਹੀ ਬੀਜੀ ਕਿਸੇ ਜਣਾ ਸਕੈਨਿੰਗ ਨਹੀਂ ਕਰਵਾਏਗੀ ਪਰ ਪੁੱਤ ਪੁਰੇ 40 ਕਿੱਲੇ ਜ਼ਮੀਨ ਐ ਕਿੱਲੇ ਵੀ ਸਾਂਭੇ ਜਾਣਗੇ ਸਾਨੂੰ ਕੋਈ ਫਰਕ ਨਹੀਂ ਚਲੋ ਸਿਰ ਲੈ ਸ਼ੁਕਰ ਹੈ ਵਾਹਿਗੁਰੂ ਬੂ ਮੈਂ ਮਾਰ ਕੀ ਹੁਣ ਮੈਨੂੰ 40 ਕਿੱਲੇ ਕੌਣ ਸਾਂਭੂ